ਪਾਰਟੀ ਪਹਿਲੀ ਦੇ ਨਾਮ ਹੈ।
ਪਹਿਲੀ ਪਾਰਟੀ ਤੋਂ ਲੈ ਕੇ ਆਇਆ ਜੀ, ਨਾਲ ਦੇ ਟਾਇਰ ਨੇ ਜਿਹਦੇ, ਕਲੱਚ ਵੀ ਨਹੀਂ ਖੁੱਲਿਆ ਜੀ।
ਅੱਛਾ।
ਹਾਂਜੀ ਹਾਂਜੀ।
ਧਰਮੇ ਹੋਏ ਉਹਦੇ ਲੈ ਕਰਵਾ ਮਾਰਕਾ ਚੈੱਕ।
ਆਹ ਦੇਖੋ ਜੀ, 18 ਦਾ ਜੀ।
18 ਦਾ ਮਾਰਕਾ ਪਿਆ, 18 ਮਾਡਲ ਹੈ, ਪਹਿਲੀ ਪਾਰਟੀ ਤੋਂ ਲਿਆਂਦਾ।
ਹਾਂਜੀ, ਕਲੱਚ ਤੱਕ ਵੀ ਨਹੀਂ ਖੁੱਲਿਆ ਜੀ ਇਹਦਾ, ਕੋਈ ਨੋਜ਼ਲ ਨਾ ਕੋਈ ਕਲੱਚ।
ਆ ਕਰਵਾਈ ਚੈੱਕ ਲੈ, ਆਹ ਸਾਰੇ ਨਟ ਚੈੱਕ ਕਰਵਾ ਦੇ। ਆ 3 ਸਪੀਡ ਦੇ ਵਿੱਚ ਆ, ਯੂਜੀ ਗੇਅਰ ਦੇ ਵਿੱਚ ਆ, ਸਪੈਸ਼ਲ ਐਡੀਸ਼ਨ ਦੇ ਵਿੱਚ ਆ।
ਸਪੈਸ਼ਲ ਐਡੀਸ਼ਨ ਹੈ ਜੀ। ਬੰਦੇ ਇਹੀ ਜੀ ਪਾਰਟੀ ਦੀ ਜੀ। ਮੰਨ ਕੇ ਚਲੋ ਚਿੱਪ ਵੀ ਨਹੀਂ ਕੱਢੀ, ਕਹਿੰਦੇ ਭਾਈ ਤੂੰ ਲੈ ਜਾ।
ਹੁਣ ਜਿੰਨੇ ਕੁ ਟਰੈਕਟਰ ਆਪਣੇ ਲਵੇ ਹੈਗੇ ਆ, ਉਹ ਤਾਂ ਹੈਗੇ ਨੇ।
ਉਹ ਤਾਂ ਹੈਗੇ ਨੇ।
ਜੇ ਕੋਈ ਸੱਜਣ ਇਹਨਾਂ ਤੋਂ ਇਲਾਵਾ ਵੀ ਕੋਈ ਟਰੈਕਟਰ ਦੀ ਤੁਹਾਨੂੰ ਫਰਮਾਇਸ਼ ਕਰੇ ਵੀ ਯਾਰ ਆਹ ਟਰੈਕਟਰ ਚਾਹੀਦਾ, ਤੁਸੀਂ ਲੱਭ ਕੇ ਦੇ ਦੋਗੇ?
ਜਿਹੜਾ ਮਰਜ਼ੀ ਬੋਲੇ ਜੀ। ਮੌਕੇ ਤੇ ਜੀ, ਮੌਕੇ ਤੇ ਜਿਹੜੇ ਚਾਰ ਕੋ ਚਾਰ ਵੀ ਦਵਾਂਗੇ।
ਅੱਛਾ ਜੀ।
ਹਾਂਜੀ।
ਇੰਨੇ ਧਿਆਨ ਦੇ ਵਿੱਚ ਨੇ।
ਹਾਂਜੀ, ਇਹ ਦੂਜੇ ਹੁੰਦੇ ਮੈਟ, ਕੰਪਨੀ ਹੁੰਦੇ ਨਹੀਂ ਫਿਰ।
ਅੱਛਾ, ਕੰਪਨੀ ਫਿਟਿੰਗ ਦੇ ਮੈਟ ਨੇ।
ਦੇਖੋ ਇਹ ਵਿੱਚੋਂ ਐ ਪਤਾ ਨਹੀਂ
ਉਹ ਤੇਰੇ ਮੈਂ ਜਮਾ ਹੀ ਨਵਾਂ ਯਾਰ ਹੈ। ਲੈ ਜੰਮੇ ਪਏ ਨੇ, ਜਿਵੇਂ ਕਹਦੀ ਜੰਮੇ ਲੈ। ਕਿਉਂ ਬਈ, 100 ਤੋਂ 100% ਕੰਡੀਸ਼ਨ ਪਈ ਹੈ ਟਰੈਕਟਰ ਦੀ। ਆ ਦਿਖਾਈ ਲੈ ਨਟ ਨੂੰ, ਉਹ ਦਿਖਾ ਲੈ, ਸਟਿੱਕਰ ਵਗੈਰਾ ਕਰਵਾਈ ਚੈੱਕ। ਉਹ ਲੈ ਭੱਠੀ ਕਰਵਾ ਇਧਰੋਂ ਚੈੱਕ ਦੇਖ। ਓਰੀਜਨਲ 1500 ਘੰਟਾ ਦੱਸਿਆ ਤੇ 1800?
ਹਾਂਜੀ।
93 ਮਾਡਲ।
ਪਹਿਲੜੇ ਕਾਪੀ ਹੈ ਜੀ ਇਹਦੀ।
ਓਕੇ।
2026 27 ਤੱਕ ਨੌ ਵੀ ਹੋ ਜੂ ਜੀ ਇਹ।
ਚਿੱਪ ਵਾਲੀ ਕਾਪੀ ਹੈ।
ਚਿੱਪ ਵਾਲੀ ਕਾਪੀ ਨੌ ਹੁੰਦਾ ਜੀ।
ਇਹ ਕਹਿੰਦੀ ਵੀ ਇਹਦੀ ਪਾਸਿੰਗ ਹੈਗੀ ਹੈ।
ਹਾਂ ਜੀ, ਪਾਸਿੰਗ ਹੈਗੀ ਜਦੋਂ ਮਰਜ਼ੀ।
26 27 ਤੱਕ ਪਾਸਿੰਗ ਹੈ, ਟਰੈਕਟਰ ਅੱਜ ਵੀ ਨਾਮ ਹੋ ਜੂ। ਕਈ ਸੱਜਣ ਸੋਚਦੇ ਹੁੰਦੇ ਨਾ ਵੀ ਬਾਈ ਮੋਡੀਫਿਕੇਸ਼ਨ ਕਰਾਉਣਾ ਸੀ, ਬਾਹਰ ਲੈ ਕੇ ਜਾਣਾ।
ਹਾਂਜੀ ਹਾਂਜੀ ਹਾਂਜੀ, ਚਿੱਪ ਵਾਲੀ ਕਾਪੀ।
ਹਾਂ, ਦੂਸਰੀ ਕਾਪੀ ਦੇ ਵਿੱਚ ਦਿੱਕਤ ਆ ਜਾਂਦੀ ਹੈ, ਇਹ ਆਨਲਾਈਨ ਵੀ ਬੋਲਦਾ, ਚਿੱਪ ਵਾਲੀ ਕਾਪੀ ਆ, ਸ਼ੋਅ ਦਾ ਹੈਗਾ ਓਰੀਜਨਲ।
ਹਾਂਜੀ।
93 ਮਾਡਲ ਹੈ, ਇਹਦਾ ਨੰਬਰ ਕਿੱਥੋਂ ਦਾ ਜੀ?
ਪੰਜਾਬ ਜੀ।
ਪੰਜਾਬ ਦਾ ਨੰਬਰ ਹੈ। ਓਕੇ, 2001 ਮਾਡਲ ਹੈ।
ਹਾਂਜੀ ਹਾਂਜੀ।
ਇਹ ਇੱਕ ਇਹਦਾ ਕਿਰਲੋਸਕਰ ਇੰਜਨ ਚ ਆ ਜਾਂਦਾ ਹੈ।
ਹਾਂਜੀ, ਹਾਂਜੀ।
ਚੌਕੜਾ ਨਵਾਂ, ਹਾਂ।
ਹਾਂ ਜੀ, ਚੌਕੜਾ ਨਵਾਂ, 2001 ਮਾਡਲ ਹੈ ਜੀ।
ਇੱਕ ਮਾਡਲ ਹੈ।
ਲਿਫਟ ਹੈ, ਡੀਲਕਸ ਹੈ ਜੀ।
ਵੱਡੀ ਲਿਫਟ 'ਚ ਹੈ।
ਹਾਂਜੀ।
ਇਹ ਤੁਸੀਂ ਇਹਨੂੰ ਸੱਚ ਧੋਤਾ ਧੂਤਾ ਕਿਉਂ ਨਹੀਂ ਹੋਇਆ ਬਈ?
ਇਹ ਤਾਂ ਜੀ ਅੱਜ ਹੀ ਆਇਆ ਜੀ ਟਰੈਕਟਰ।
ਅੱਛਾ, ਅੱਜ ਹੀ ਆਇਆ।
ਹਾਂਜੀ।
ਲਿਆਂਦਾ ਕਿ ਉਦਾਂ ਐਡਜਸਟਮੈਂਟ ਕੀਤਾ ਕਿਸੇ ਨਾਲ?
ਨਾ, ਟਰੈਕਟਰ ਮੈਨੂੰ ਲਿਆਂਦਾ ਹੀ ਹੈ ਜੀ।
ਅੱਛਾ, ਲਿਆਂਦਾ ਹੀ ਆ। ਹਾਂ, ਇਹਨੇ ਸਭ ਤੋਂ ਹੀ ਕਮਾਲ ਦਾ ਓਏ। ਅੱਜ ਨਾ ਆਪਾਂ ਬਰਨਾਲੇ ਜ਼ਿਲ੍ਹੇ ਦੀ ਬਿਲਕੁਲ ਬੁੱਕਲ ਦੇ ਵਿੱਚ ਪਿੰਡ ਪੈ ਜਾਂਦਾ ਸੇਖਾ, ਅੱਜ ਉੱਥੇ ਪਹੁੰਚੇ ਆ। ਇੱਥੇ ਇੱਕ ਬਹੁਤ ਪੁਰਾਣਾ ਸੱਜਣ ਲੱਭਿਆ ਤੁਹਾਡੇ ਵਾਸਤੇ, ਜਿਹੜਾ ਬਹੁਤ ਚਿਰਾਂ ਤੋਂ ਟਰੈਕਟਰ ਦੇ ਕਾਰੋਬਾਰ ਦੇ ਨਾਲ ਜੁੜਿਆ ਹੋਇਆ ਹੈ। ਫੁੱਲ ਜਾਣਕਾਰੀ ਲਵਾਂਗੇ ਅੱਜ ਕਿੱਥੋਂ ਦੇ ਨੰਬਰ ਨੇ, ਕਿਹੜਾ ਟਰੈਕਟਰ ਕੀ ਰੇਟ 'ਚ ਬਣੂ ਤੇ ਕਿੰਨੀ ਕੁ ਗਾਰੰਟੀ ਲੈਂਦੇ ਆ, ਹਨਾ। ਤੇ ਵੀਡੀਓ ਨੂੰ ਐਂਡ ਤੱਕ ਦੇਖਿਓ। ਸਾਰੇ ਸੱਜਣਾਂ ਨੂੰ ਮੈਂ ਗੁਜ਼ਾਰਿਸ਼ ਕਰਦਾ ਵੀ ਵੀਡੀਓ ਨੂੰ ਸ਼ੇਅਰ ਕਰ ਦਿਓ, ਆਪਣੇ ਦੋਸਤਾਂ ਮਿੱਤਰਾਂ ਤੱਕ ਪਹੁੰਚਾ ਦਿਓ, ਆਪਣੇ ਰਿਸ਼ਤੇਦਾਰਾਂ ਤੱਕ ਪਹੁੰਚਾ ਦਿਓ। ਜੇ ਕੋਈ ਚੰਗੇ ਟਰੈਕਟਰ ਦੀ ਭਾਲ ਦੇ ਵਿੱਚ ਤੁਹਾਡੇ ਰਿਸ਼ਤੇਦਾਰ ਨੇ ਨਾ, ਉਹਨਾਂ ਦਾ ਫਾਇਦਾ ਹੋ ਜਾਊਗਾ। ਤੇ ਵੀਡੀਓ ਨੂੰ ਐਂਡ ਤੱਕ ਦੇਖਿਓ। ਪਹਿਲਾਂ ਸੱਜਣ ਨੂੰ ਮਿਲਾਉਣੇ ਆ, ਉਸ ਤੋਂ ਬਾਅਦ ਆਪਾਂ ਪੁੱਛਾਂਗੇ ਡਿਟੇਲ ਤੇ ਨਾਲੇ ਆਪਾਂ ਨਾਂ ਵੀ ਪੁੱਛਦੇ ਆ ਵੀ ਸੱਜਣ ਦਾ ਕੀ ਆ। ਵੈਸੇ ਮੈਨੂੰ ਪਤਾ, ਮੈਂ ਕਿਹਾ ਵੀ ਤੁਹਾਨੂੰ ਸਾਰਿਆਂ ਨੂੰ ਦੱਸ ਦਈਏ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਰ? ਠੀਕ ਹੋ ਜੀ? ਨਾਮ ਤੁਹਾਡਾ ਹੈਗਾ ਕਾਲਾ ਸਿੰਘ?
ਹਾਂਜੀ, ਕਾਲਾ।
ਤੇ ਤੁਹਾਡਾ ਪੱਕਾ ਨਾਮ ਕੀ ਹੈ?
ਪੱਕਾ ਨਾਮ ਜਸਪਾਲ ਸਿੰਘ ਹੈ ਜੀ।
ਅੱਛਾ, ਜਸਪਾਲ ਸਿੰਘ ਹੈ। ਮੈਂ ਸੱਜਣੋਂ ਤਾਂ ਪੁੱਛਿਆ ਕਿਉਂਕਿ ਅਸੀਂ ਕਾਲੇ ਦੇ ਨਾਮ ਨਾਲ ਤਾਂ ਜਾਣਦੇ ਜੀ।
ਹਾਂਜੀ ਹਾਂਜੀ।
ਜਦੋਂ ਬੰਦਾ ਛੋਟੀ ਉਮਰ ਦਾ ਹੁੰਦਾ ਉਦੋਂ ਛੋਟਾ ਨਾਂ ਲੈਣਾ ਸੌਖਾ ਹੈ, ਪਰ ਜਦੋਂ ਬੰਦਾ ਸਿਆਣਾ ਹੋ ਜਾਏ ਨਾ, ਉਦੋਂ ਉਹਦਾ ਫਿਰ ਪੱਕਾ ਨਾਮ ਵਧੀਆ ਲੱਗਦਾ।
ਨਾ, ਠੀਕ। ਬਿਲਕੁਲ ਜੀ।
ਅਸਲੀ ਨਾਮ ਹੈਗਾ ਤੁਹਾਡਾ ਜਸਪਾਲ ਸਿੰਘ।
ਜਸਪਾਲ ਸਿੰਘ।
ਤੇ ਤੁਹਾਡਾ ਸੇਖੇ ਦੇ ਵਿੱਚ ਘਰ ਕਿੱਥੇ ਜਾਇਆ ਜਾਂਦਾ?
ਗੁਰੂ ਨਾਨਕ ਧਰਮਸ਼ਾਲਾ ਦੇ ਨੇੜੇ ਜੀ।
ਅੱਛਾ।
ਜਿੱਥੇ ਜਿੰਮ ਬਣੀ ਵੀ ਹੈ ਗੁਰੂ ਨਾਨਕ ਧਰਮਸ਼ਾਲਾ ਦੇ ਨੇੜੇ।
ਹਾਂ, ਜਿੰਮ ਤੁਹਾਡੇ ਇੱਕ ਹੈ ਸੇਖੇ ਦੇ ਵਿੱਚ।
ਬਸ ਉਹ ਆਪਣੇ ਚਾਚੇ ਕੀ ਹੈ ਜੀ ਉਹ।
ਅੱਛਾ, ਆਪਣੀ ਜਿੰਮ ਹੀ ਹੈ।
ਬਸ ਹਾਂ, ਬਸ ਸਾਡੇ ਸਕਿਆਂ ਲਾਣੇ ਦੀ ਹੈ ਜੀ।
ਓਕੇ, ਤੇ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਜੀ ਮਤਲਬ ਫੀਲਡ ਦੇ ਨਾਲ ਜੁੜਿਆਂ ਨੂੰ?
ਅਸੀਂ 99 ਦਾ ਕਰਦੇ।
1999 ਦੇ?
1999 ਦਾ ਕਰਦੇ।
25 26ਵਾਂ ਸਾਲ ਲੱਗ ਗਿਆ।
ਹਾਂਜੀ।
ਹਨਾ?
ਹਾਂਜੀ।
ਲਾਂਭਾ ਤਾਂ ਅੱਜ ਤੱਕ ਆਇਆ ਨਹੀਂ।
ਨਾ ਜੀ, ਕਿਰਪਾ ਮਹਾਰਾਜ ਦੀ, ਨਾ ਕੋਈ ਅੱਜ ਤੱਕ ਕੋਈ ਕਿਸੇ ਤਰ੍ਹਾਂ ਦੀ ਕੋਈ ਨਹੀਂ, ਕਿਰਪਾ ਗੁਰੂ ਮਹਾਰਾਜ ਦੀ ਵੱਡੀ ਰਹੀ।
ਮਤਲਬ ਆਪ ਟਰੈਕਟਰ ਤੁਸੀਂ ਹੁਣ ਤੱਕ ਘੱਟ ਖਰੀਦੇ, ਤੁਸੀਂ ਦਵਾਏ ਲੋਕਾਂ ਨੂੰ ਬਾਹਲੇ ਨੇ।
ਪਹਿਲਾਂ ਖਰੀਦੇ ਜੀ, ਪਹਿਲਾਂ ਸਾਂਝਾ ਸੁੰਝਾ ਕਰੀ ਗਏ ਜੀ, ਕਾਰੋਬਾਰ ਕਿਵੇਂ ਕਰੀ ਗਏ ਜੀ।
ਅੱਛਾ।
ਫਿਰ ਉਦੋਂ ਬਾਅਦ ਰੁਝੇਵੇਂ ਕਬੀਲਦਾਰੀ ਦੇ ਵੀ ਹੁੰਦੇ ਨੇ ਜੀ।
ਹਾਂ, ਬਿਲਕੁਲ।
ਤੇ ਉਦੋਂ ਬਾਅਦ ਫਿਰ ਦਵਾਏ ਦਵੂਏ ਵਾਧੂ ਨੇ ਸਾਰੇ ਯਾਰ ਮਿੱਤਰਾਂ ਨਾਲ।
ਹਾਂਜੀ।
ਜਿਵੇਂ ਫਰਵਾਹੀ ਫਰੂਹੀ ਦੇ ਮਿੱਤਰਾਂ ਨਾਲ ਲਿੰਕ ਹੈ, ਬਰਨਾਲੇ ਬਰਨੂਲੇ ਸਾਰੇ ਮਿੱਤਰਾਂ ਨਾਲ ਲਿੰਕ ਹੈ ਜੀ।
ਠੀਕ ਹੈ ਜੀ।
ਕੋਈ ਐ ਨਹੀਂ ਹੈਗਾ ਜੀ, ਮੰਨ ਕੇ ਚੱਲੋ ਜੇ ਕਿਸੇ ਵਪਾਰੀ ਨੂੰ ਵੀ ਪੁੱਛੋਗੇ, ਤੁਹਾਨੂੰ ਕਹੂ ਵੀ ਹਾਂ ਹੈਗਾ।
ਅੱਜ ਦੀ ਘੜੀ ਆਪਾਂ ਇਹ ਗੱਲ ਮੰਨੀਏ, ਹੁਣ ਜਿੰਨੇ ਕੁ ਟਰੈਕਟਰ ਆਪਣੇ ਲਵੇ ਹੈਗੇ ਆ, ਉਹ ਤਾਂ ਹੈਗੇ ਨੇ।
ਹਾਂਜੀ। ਹਾਂਜੀ। ਉਹ ਤਾਂ ਹੈਗੇ ਨੇ।
ਜੇ ਕੋਈ ਸੱਜਣ ਇਹਨਾਂ ਤੋਂ ਇਲਾਵਾ ਵੀ ਕੋਈ ਟਰੈਕਟਰ ਦੀ ਤੁਹਾਨੂੰ ਫਰਮਾਇਸ਼ ਕਰੇ ਵੀ ਯਾਰ ਆਹ ਟਰੈਕਟਰ ਚਾਹੀਦਾ, ਤੁਸੀਂ ਲੱਭ ਕੇ ਦੇ ਦੋਗੇ?
ਜਿਹੜਾ ਮਰਜ਼ੀ ਬੋਲੇ ਜੀ। ਮੌਕੇ ਤੇ ਜੀ, ਮੌਕੇ ਤੇ ਜਿਹੜੇ ਚਾਰ ਕਹੂ ਚਾਰ ਵੀ ਦਵਾਂਗੇ।
ਅੱਛਾ ਜੀ।
ਹਾਂਜੀ।
ਇੰਨੇ ਧਿਆਨ ਦੇ ਵਿੱਚ ਨੇ।
ਹਾਂਜੀ, ਇੰਨੇ ਜੀ।
ਤੇ ਲੈ ਮਿੱਤਰੋ, ਗੱਲ ਅੱਜ ਵੱਡੀ ਆ।
ਹਾਂਜੀ,
ਅੱਜ ਨਾ ਤੁਹਾਨੂੰ ਨਵਾਂ ਸੱਜਣ ਮਿਲਾਇਆ।
ਹਾਂਜੀ।
ਤੇ ਤੁਸੀਂ ਇਹ ਨਾ ਕਹਿ ਦਿਓ ਵੀ ਵੀਡੀਓ ਦੇ ਵਿੱਚ ਤਿੰਨ ਕੁ ਟਰੈਕਟਰ ਦਿਖਾਏ ਆ, ਪਰ ਜੇ ਤੁਸੀਂ ਹੋਰ ਵੀ ਟਰੈਕਟਰ ਕੋਈ ਵੀ ਕੰਪਨੀ ਦਾ, ਕੋਈ ਵੀ ਮਾਰਕੇ ਦਾ ਲੈਣਾ ਨਾ, ਤੁਸੀਂ ਸੰਪਰਕ ਕਰਿਓ ਇਹਨਾਂ ਦੇ ਨਾਲ, ਤੁਹਾਡਾ ਫਾਇਦਾ ਵੀ ਕਰਨਗੇ ਤੇ ਤੁਹਾਡਾ ਮਾਣ ਤਾਣ ਵੀ ਕਰਵਾ ਦੇਣਗੇ, ਚੀਜ਼ ਵੀ ਚੰਗੀ ਦਵਾਉਣਗੇ।
ਵਪਾਰੀਆਂ ਨੂੰ ਟਰੈਕਟਰ ਬਹੁਤ ਦਵਾਉਣਾ ਜੀ, ਵਪਾਰੀ ਨੂੰ, ਜ਼ਿਮੀਂਦਾਰ ਨੂੰ ਤਾਂ ਜੀ ਆਪਾਂ ਮੰਨ ਕੇ ਚੱਲੋ ਵੀ
ਤੁਹਾਡਾ ਪਿੰਡਾਂ ਦੇ ਵਿੱਚ ਪਹਿਲਾਂ ਤੋਂ ਵਾਕਫ ਹੋ ਤੁਸੀਂ,
ਪੂਰਾ ਜੀ ਪੂਰਾ। ਇੱਧਰ ਸਮਾਨ ਚਾਰ ਚੁਫੇਰੇ ਆਪਾਂ ਕਹਿ ਨਹੀਂ ਸਕਦੇ, ਮਾਣ ਕਰਦੇ ਹਾਂ, ਪਰਮਾਤਮਾ ਦੀ ਕਿਰਪਾ ਹੈ। ਮਨ ਚਾਰ ਚੁਫੇਰੇ ਹੈਗਾ ਹੈ, ਪਤਾ ਹੈ ਲੋਕਾਂ ਨੂੰ ਵੀ ਹਾਂ।
ਹੁਣ ਗੱਲ ਇੱਕ ਹੋਰ ਹੈ ਜੀ, ਵਪਾਰੀਆਂ ਨਾਲ ਤਾਂ ਅਸੀਂ ਕਹਿੰਦੇ ਹਾਂ ਤੁਸੀਂ ਜੁੜੇ ਰਹੋ।
ਹਾਂਜੀ, ਹਾਂਜੀ।
ਪਰ ਜਿਹੜੇ ਨਵੇਂ ਸੱਜਣ ਘਰਾਂ ਦੇ ਵਿੱਚ ਬੈਠੇ ਆ ਨਾ, ਉਹਨਾਂ ਦੇ ਦਿਲ ਦੇ ਵਿੱਚ ਇੱਕ ਤਾਹਨਾ ਹੁੰਦੀ ਹੈ ਵੀ ਯਾਰ ਕਿਸੇ ਦੇ ਘਰੋਂ ਟਰੈਕਟਰ ਮਿਲ ਜੇ ਘੱਟ ਚੱਲਿਆ ਹੋਇਆ।
ਹਾਂਜੀ, ਹਾਂਜੀ, ਘਰੋਂ, ਹਾਂ ਜੀ, ਫਾਰਚੂਨਰਾਂ ਦੇ ਟਰੈਕਟਰ ਜੀ।
ਉਹ ਤੁਸੀਂ ਹੁਣ ਉਹ ਸੱਜਣਾਂ ਨੂੰ ਦਵਾਉਣੇ ਨੇ ਜਿਹੜੇ ਵੀਡੀਓ ਵੇਖਦੇ ਆ।
ਹਾਂ ਜੀ, ਹਾਂ, ਜਿਹੜੇ ਮਰਜ਼ੀ ਫਾਰਚੂਨਰ ਦੇ ਟਰੈਕਟਰ ਕੋਈ ਕਹੂ ਜਾਂ ਕੋਈ ਆਲਾ ਵਿੱਚ ਕਹਿੰਦੇ ਨੇ ਵਪਾਰੀ ਤੋਂ ਨਹੀਂ ਲੈਣਾ। ਵਿੱਚ ਡਿਮਾਂਡ ਹੁੰਦੀ ਜੀ। ਜੇ ਆਪਾਂ ਕਹਿੰਦੇ ਵਪਾਰੀ ਭਾਈ ਕੋਈ ਉਹ ਨਹੀਂ ਹੁੰਦਾ, ਵਪਾਰੀ ਤਾਂ ਲੈ ਕੇ ਤਾਂ ਜ਼ਿਮੀਂਦਾਰ ਤੇ ਆਉਂਦਾ ਹੈ।
ਹਾਂ, ਲੈ ਕੇ ਤਾਂ
ਪਰ ਵਿੱਚ ਲੋਕ ਸਾਨੂੰ ਵੀ ਆ ਕੇ ਕਹਿੰਦੇ ਨੇ ਜੀ ਵਪਾਰੀ ਦਾ ਟਰੈਕਟਰ ਨਾ ਹੋਵੇ ਜੀ।
ਬਸ ਉਹਨਾਂ ਦੇ ਨਾ ਇੱਕ ਦਿਲ ਦੇ ਵਿੱਚ ਧੜਕੂ ਹੈ।
ਹਾਂ ਜੀ, ਬਸ ਵੀ ਵਪਾਰੀ ਤੋਂ ਟਰੈਕਟਰ ਨਹੀਂ, ਵਪਾਰੀ ਨੇ ਕੀ ਕਰਦੇ, ਕੋਈ ਮਾੜਾ ਮੋਟਾ ਕੁਛ ਕਰ ਦਿੰਦੇ ਨੇ ਜੀ, ਜਾਂ ਆਪਾਂ ਸੁਰਖੀ ਬਿੰਦੀ ਕਹਿੰਦੇ ਲਾ ਦਿੰਦੇ ਨੇ।
ਥੋੜੇ ਦਿਨ ਪਹਿਲਾਂ ਨਾ ਅਸੀਂ ਇੱਕ ਗੀਤ ਪਾਇਆ ਸੀਗਾ ਦੋ ਜਣਿਆਂ ਨੇ, ਉਹ ਇਹੀ ਚੀਜ਼ ਨਾਲ ਸੰਬੰਧਿਤ ਸੀ।
ਹਾਂਜੀ। ਹਾਂਜੀ।
ਕਿਉਂਕਿ ਮੈਂ ਬਾਈ ਨੂੰ ਸਵਾਲ ਕੀਤਾ ਵੀ ਮੈਨੂੰ ਕਿਸੇ ਦੇ ਘਰੋਂ ਦਵਾ ਦੇ, ਉਹ ਕਹਿੰਦਾ ਵੀ ਆਹ ਵੀ ਘਰਾਂ 'ਚ ਆਏ ਹੋਣੇ, ਇਹਨਾਂ ਨੇ ਕਿਹੜਾ ਘਰੇ ਬਣਾਏ ਆ।
ਇਹਨਾਂ ਨੇ ਕਿਹੜਾ, ਵਪਾਰੀ ਕਿਹੜਾ ਇੱਕ ਬਿਜ਼ਨਸ ਹੈ ਜੀ।
ਹਨਾ? ਹਾਂ।
ਗੱਲ ਕੀ ਹੈ ਜੀ, ਬੇਰੁਜ਼ਗਾਰੀ ਹੋ ਗਈ ਜੀ, ਬੱਚੇ ਬੁੱਚੇ ਪੜ੍ਹੇ ਹੋਏ ਨੇਗੇ, ਪੜ੍ਹ ਲਿਖ ਕੇ ਬੱਚਿਆਂ ਦੇ ਨਾਲ ਹੀ ਜੁੜ ਗਏ, ਚਲੋ ਦੋ ਪੈਸੇ ਵਾਲਾ ਰੋਟੀ ਰੋਜੀ ਹੈ ਜੀ, ਬਸ ਗੱਲ।
ਜੁੜ ਗਏ, ਬਸ। ਬਿਲਕੁਲ।
ਜੇ ਆਪਾਂ ਚਲੋ, ਵਪਾਰ
ਹੁਣ ਆਪਣੀ ਵੀਡੀਓ ਹੋ ਜਾਣੀ ਹੈ ਬਾਹਲੀ ਲੰਮੀ।
ਹਾਂਜੀ, ਹਾਂਜੀ।
ਤੇ ਆਪਾਂ ਨਾ ਜੀ ਤਿੰਨ ਟਰੈਕਟਰ ਦਿਖਾਉਣੇ ਆ। ਇੱਕ ਤਾਂ ਖੜਾ ਇੱਧਰਲੇ ਪਾਸੇ 9 ਕਰੇ, ਕਿੰਨਾ ਮਾਡਲ ਹੈ ਜੀ?
ਇਹ 93 ਮਾਡਲ ਹੈ ਜੀ।
ਇਹ ਹੈਗਾ 1993 ਮਾਡਲ।
1993।
ਤੇ ਜਿਹੜਾ ਆਹ ਖੜਾ ਸਵਰਾਜ ਇਹ?
ਇਹ 2001 ਹੈ ਜੀ।
ਇਹ 2001 ਮਾਡਲ ਹੈ।
ਹਾਂਜੀ, ਹਾਂਜੀ।
ਤੇ ਜਿਹੜਾ ਆਹ ਖੜਾ ਇੱਧਰਲੇ ਪਾਸੇ ਨੀਲੇ ਜਿਹੇ ਰੰਗ ਦਾ ਨਵਾਂ ਜਿਹਾ?
ਇਹ 18 ਮਾਡਲ ਹੈ ਜੀ।
ਇਹ 2018 ਮਾਡਲ ਹੈ।
ਹਾਂਜੀ।
ਆਪਾਂ ਸ਼ੁਰੂਆਤ ਇਹ ਤੋਂ ਨਾ ਕਰੀਏ?
ਹਾਂਜੀ, ਹਾਂਜੀ।
ਇਹ ਤੋਂ ਸ਼ੁਰੂਆਤ ਕਰਦੇ ਹਾਂ ਜੀ। ਲੈ ਮੈਨੂੰ ਨਾ ਜਾਣਕਾਰੀ ਦਿਓ ਇਹਦੇ ਬਾਰੇ। ਮਾਡਲ ਤਾਂ ਹੈਗਾ 2018।
2018 ਹੈ ਜੀ।
ਓਕੇ।
ਇਹ ਫਸਟ ਓਨਰ ਹੈ ਜੀ।
ਅੱਛਾ, ਪਾਰਟੀ ਪਹਿਲੀ ਦੇ ਨਾਮ।
ਪਹਿਲੀ ਪਾਰਟੀ ਤੋਂ ਲੈ ਕੇ ਆਏ ਜੀ, ਨਾਲ ਦੇ ਟਾਇਰ ਨੇ ਜਿਹਦੇ 70, 75, 75 ਪੈਸੇ ਮੰਨ ਕੇ ਆਪਾਂ ਕਹਾਂਗੇ 80 ਪੈਸੇ ਨਹੀਂ, ਸਭ ਕੁਝ ਨਾਲ।
18 ਮਾਡਲ ਦੇ।
ਕਲੱਚ ਵੀ ਨਹੀਂ ਖੁੱਲਿਆ ਜੀ।
ਅੱਛਾ।
ਹਾਂਜੀ, ਹਾਂਜੀ, ਪਹਿਲੀ ਪਾਰਟੀ ਤੋਂ ਲੈ ਕੇ ਆਏ ਜੀ, ਅਗਲੇ ਦੇ ਘਰੋਂ ਹੀ।
ਧਰਮੇ ਹੋਏ ਉਹਦੇ, ਲੈ ਕਰਵਾ ਮਾਰਕਾ ਚੈੱਕ।
ਆਹ ਦੇਖੋ ਜੀ, 18 ਦਾ ਜੀ।
18 ਦਾ ਮਾਰਕਾ ਪਿਆ, 18 ਮਾਡਲ ਹੈ, ਪਹਿਲੀ ਪਾਰਟੀ ਤੋਂ ਲਿਆਂਦਾ।
ਹਾਂ ਜੀ, ਕਲੱਚ ਤੱਕ ਵੀ ਨਹੀਂ ਖੁੱਲਿਆ ਜੀ ਇਹਦਾ, ਕੋਈ ਨੋਜ਼ਲ ਨਾ ਕੋਈ ਕਲੱਚ।
ਆ ਕਰਵਾਈ ਚੈੱਕ ਲੈ, ਆਹ ਸਾਰੇ ਨਟ ਚੈੱਕ ਕਰਵਾ ਦੇ। ਆ 3 ਸਪੀਡ ਦੇ ਵਿੱਚ ਆ, ਯੂਜੀ ਗੇਅਰ ਦੇ ਵਿੱਚ ਆ, ਸਪੈਸ਼ਲ ਐਡੀਸ਼ਨ ਦੇ ਵਿੱਚ ਆ।
ਐਡੀਸ਼ਨ ਹੈ ਜੀ।
ਇਹ ਸਾਰੀਆਂ ਚੀਜ਼ਾਂ ਸੱਜਣ ਭਾਲਦੇ, ਇਹਦੇ ਵਿੱਚ ਸਾਰੀਆਂ ਚੀਜ਼ਾਂ ਹੀ ਮਿਲ ਗਈਆਂ।
ਸਾਰਾ ਤਾਂ ਜਿਹੜਾ ਸਿਸਟਮ ਸੁਸਟਮ ਲੱਗਾ ਜੀ, ਬੰਦੇ ਇਹੀ ਜਿਹੀ ਪਾਰਟੀ ਤੀ ਜੀ।
ਹਾਂ।
ਮੰਨ ਕੇ ਚਲੋ ਚਿੱਪ ਆਪਣੀ ਕੱਢੀ, ਕਹਿੰਦੇ ਭਾਈ ਤੂੰ ਲੈ ਜਾ।
ਆਏ ਹਾਏ, ਦੇਖ ਇਦਾਂ ਦੇ ਸੱਜਣ ਚਾਹੀਦੇ ਆ।
ਕਹਿੰਦਾ ਚਿੱਪ ਦਾ ਯਾਰ ਕੱਢੂ ਮੈਂ।
ਤੁਸੀਂ ਗੱਲ ਇਹ ਹੈ ਜੀ, ਹੁਣ ਉਹ ਸੱਜਣ ਨੇ ਖੁਸ਼ ਹੋ ਕੇ ਦਿੱਤਾ।
ਹਾਂਜੀ।
ਆਪਾਂ ਨੇ ਲਿਆਂਦਾ ਹੈ।
ਹਾਂਜੀ।
ਤੇ ਖੁਸ਼ ਹੋ ਕੇ ਹੁਣ ਇਹਨੂੰ ਸੱਜਣ ਲੈ ਜਾਣਗੇ ਵੀ।
ਹਾਂਜੀ, ਲੈ।
ਤੁਸੀਂ ਵੀ ਖੁਸ਼ ਹੋ ਕੇ ਦੇਣਾ।
ਨਾ ਠੀਕ ਹੈ ਨਾ, ਖੁਸ਼ ਹੋ ਕੇ।
ਪੰਜੇ ਦਸੇ ਦੇ ਮੂੰਹ ਮੱਥੇ ਨਾ ਲੱਗਿਓ।
ਵੇਚਣ ਨੂੰ ਲੈ ਕੇ ਆਏ ਜੀ।
ਹਾਂ।
ਦੋ ਪੈਸੇ ਬਣਦੇ ਨੇ, ਆਪਾਂ ਦੇ ਨੇ, ਗੱਲ ਤੇ ਇਹ ਹੈ ਨਾ।
18 ਮਾਡਲ ਹੈ ਧਰਮੇ, ਬੰਪਰ ਤੋਂ ਲੱਗ ਜਾ, ਸਾਰੀ ਕਲੀਅਰਟੀ ਚੈੱਕ ਕਰਵਾ ਦੇ ਇੱਧਰ ਨੂੰ। ਆਈਂ ਚਾਰੇ ਪਾਸੇ ਗੇੜਾ ਦੇ ਕੇ ਟਰੈਕਟਰ ਦੇ ਟਾਇਰ ਟੂਰਾਂ ਦੀ ਕੰਡੀਸ਼ਨ ਦਿਖਾ। 18 ਮਾਡਲ ਹੈ, ਨਾਲ ਦੇ ਟਾਇਰ ਨੇ ਟਰੈਕਟਰ ਦੇ, ਨਾਲ ਦੇ ਟਾਇਰ। ਆ ਦਿਖਾਈ, ਇਹ ਟਿਊਬਾਂ ਟਾਬਾਂ ਦਾ ਕਰਵਾ ਚੈੱਕ ਲੈ, ਡਿਸਟ੍ਰੀਬਿਊਟਰ ਦਿਖਾ, ਹੁੱਕ ਦਿਖਾ। ਇਹ ਤੇ ਜਮੇ ਨਹੀਂ ਕਸੀ ਹੋਈ ਹੈ ਨਾ?
ਨਾ ਨਾ ਜੀ, ਚੱਲਿਆ ਨਹੀਂ, ਬਾਹਲਾ ਘੱਟ ਚੱਲਿਆ ਜੀ। 4 ਸਾਲ ਤਾਂ ਖੜੇ ਨਹੀਂ ਹੋ ਗਏ।
ਕਰਵਾਈ ਲਿੰਕਾਂ ਦਾ ਚੈੱਕ। ਅੱਛਾ, 3-4 ਸਾਲ ਦਾ ਖੜੇ ਸੀਗਾ ਜੀ।
ਬੰਦੇ ਕੋਲ ਇੱਕ 4x4 ਤੀ ਨਾਲ।
ਅੱਛਾ, ਵੱਡਾ ਟਰੈਕਟਰ ਦੀ ਨਾਲ।
ਟਰੈਕਟਰ ਦੀ।
ਕਨੋਪੀ ਲੱਗੀ ਹੋਈ ਹੈ, ਸਿਸਟਮ ਲੱਗਿਆ ਹੋਇਆ ਹੈ।
ਹਾਂ ਜੀ, ਸਾਰਾ।
ਸੰਗਰੂਰ ਦਾ ਨੰਬਰ ਹੈ।
ਸੰਗਰੂਰ ਦਾ ਨੰਬਰ ਹੈ।
ਤੇ ਉਹ ਚੱਲ ਮੀਟਰ ਮੂਟਰ ਦਾ ਚੱਲਦਾ ਹੀ ਸਾਰਾ?
ਪਹਿਲੀ ਪਾਰਟੀ ਦਾ। ਸਾਰਾ ਕੁਝ, ਸਾਰਾ ਕੁਝ।
ਕਿੰਨਾ ਕੁ ਚੱਲਿਆ ਹੋਇਆ ਓਰੀਜਨਲ ਇਹ?
ਇਹ 14-1500 ਘੰਟਾ ਚੱਲਿਆ ਬਈ।
14-1500 ਘੰਟਾ ਚੱਲਿਆ ਹੋਇਆ, ਤਾਂ ਹੀ ਧਰਮੇ ਨਾਲ ਦੇ ਟਾਇਰ ਨਹੀਂ ਦੇਖੀ। ਕੱਲੀ ਬਾਹਰੋਂ ਕੰਡੀਸ਼ਨ ਨਾ ਦਿਖਾ, ਮਗਰਾਡਾਂ ਨੂੰ ਦਿਖਾ ਬਈ, ਕਿਸੇ ਨਟ ਨੂੰ ਵੀ ਜੰਗਾਲ ਨਹੀਂ ਪਈ ਹੋਈ।
ਨਾ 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 ਜੀ, ਕਿਤੇ ਨਹੀਂ, ਕੁਝ ਨਹੀਂ ਹੈਗਾ ਜੀ।
ਤੇ ਇਹਦੀ ਸੋਹ ਖੋਲਿਓ ਜੀ ਟਰੈਕਟਰ ਦੀ। ਧਰਮੇ ਆ ਜਾਓ, ਦੇਖੋ, ਇਹ ਜਿਹੇ ਟਰੈਕਟਰ ਬਹੁਤ ਜ਼ਿਆਦਾ ਘੱਟ ਮਿਲਦੇ ਹੁੰਦੇ ਆ, ਬਹੁਤ ਜ਼ਿਆਦਾ ਘੱਟ। ਆ ਪੈਰ ਪੂਰਦਾਨਾਂ ਦਾ ਕਰਵਾ ਚੈੱਕ ਯਾਰ, ਲੈ।
ਆ ਚੱਕ ਲਓ, ਮੈਟ ਲੱਗੇ ਹੋਏ।
ਆ ਦੇਖੀ, ਆ ਰੇਸ ਵਾਲਾ ਕਰਵਾ ਚੈੱਕ ਲੈ, ਖੜਾ ਨਾ ਪੂਰਾ ਤੇ ਪੂਰਾ।
ਚੱਕ ਲਓ ਜੀ ਮੈਟ। ਆਹ ਦੇਖੋ, ਇਹ ਦੂਜੇ ਹੁੰਦੇ ਮੈਟ, ਕੰਪਨੀ ਹੁੰਦੇ ਨਹੀਂ ਫਿਰ।
ਅੱਛਾ, ਕੰਪਨੀ ਫਿਟਿੰਗ ਦੇ ਮੈਟ ਨੇ।
ਦੇਖੋ, ਇਹ ਵਿੱਚੋਂ ਐ ਪਤਾ ਨਹੀਂ।
ਉਹ ਧਰਮੇ ਜਮਾ ਹੀ ਨਵਾਂ ਯਾਰ ਹੈ। ਲੈ ਜੰਮੇ ਪਏ ਨੇ, ਜਿਵੇਂ ਕਹਦੀ ਜੰਮੇ। ਲੈ ਕਿਉਂ ਬਈ, 100 ਤੋਂ 100% ਕੰਡੀਸ਼ਨ ਪਈ ਹੈ ਟਰੈਕਟਰ ਦੀ। ਤੇ ਲੈ ਯਾਰ ਦਿਖਾ ਧਰਮੇ, ਕਿਤੇ ਤਾਂ ਹੋਵੇ ਨਾ ਯਾਰ ਕੋਈ ਤੱਥ ਟਰੈਕਟਰ ਦੇ ਵਿੱਚ ਹਨਾ। ਲੈ ਆ ਦਿਖਾਈ, ਲੈ ਨਟ ਨੂੰ ਉਹ ਦਿਖਾ, ਲੈ ਸਟਿੱਕਰ ਵਗੈਰਾ ਕਰਵਾਈ ਚੈੱਕ। ਉਹ ਲੈ ਭੱਠੀ ਕਰਵਾ ਇਧਰੋਂ ਚੈੱਕ ਦੇਖ। ਓਰੀਜਨਲ 1500 ਘੰਟਾ ਦੱਸਿਆ ਤੇ 1800?
ਹਾਂਜੀ।
1500 ਘੰਟਾ ਚੱਲਿਆ ਹੋਇਆ, ਮਾਡਲ 18।
ਮਾਡਲ 18 ਜੀ। 18 ਦੇ ਛੇਵੇਂ ਸੱਤਵੇਂ ਦੇ ਫਸਟ ਨੇ, 35 ਨੰਬਰ ਫਾਰਮ, ਬੈਂਕ ਦਾ ਲੋਨ ਤੀ ਜਿਹਦੇ ਕੋਈ ਫਾਈਨਾਂਸ ਨਹੀਂ ਸੀ ਹੈਗਾ।
ਅੱਛਾ।
ਉਹਦੀ ਮੌਕੇ ਦੀ ਬੈਂਕ ਦੇ ਵਿੱਚੋਂ ਉਹਨਾਂ ਨੇ ਆਪਾਂ ਨੂੰ ਕਾਗਜ਼ ਕਲੀਅਰ ਕਰਕੇ, ਹਾਂਜੀ।
ਕਲੀਅਰ ਕਰਕੇ ਦਿੱਤਾ। ਇਹਨੂੰ ਐਂ ਕਰੋ ਜੀ।
ਤੇ ਲੈਟਰ ਪੈਡ ਜੀ।
18 ਮਾਡਲ ਹੈ, 1500 ਘੰਟਾ ਚੱਲਿਆ ਹੋਇਆ, ਯੂਜੀ ਗੇਅਰ ਦੇ ਵਿੱਚ ਆ, 3 ਸਪੀਡ ਚ ਆ, ਪਾਵਰ ਸਟੀਅਰਿੰਗ ਆ।
ਹਾਂਜੀ ਹਾਂਜੀ।
ਨਾਲ ਦੇ ਟਾਇਰ ਨੇ। ਤੇ ਇਹਨੂੰ ਸਟਾਰਟ ਕਰੋ ਜੀ ਥੋੜਾ ਟਰੈਕਟਰ ਨੂੰ। ਧਰਮੇ ਆਪਾਂ ਇਹਦੀ ਬੜਕ ਦੇਖਦੇ ਆ, ਟਰੈਕਟਰ ਕਹਿੰਦਾ ਕੀ ਹੈ। ਲੈ ਦੇਖਿਓ ਮਿੱਤਰੋ, ਜੇ ਕਿਸੇ ਨੇ ਮੇਲਾ ਲੁੱਟਣਾ ਨਾ, ਐ ਕੋਕਾ ਕੰਡੀਸ਼ਨ ਟਰੈਕਟਰ ਜੇ ਕਿਹਾ ਤਾਂ ਹੈਗਾ ਵੀ ਆ। ਹਾਂ, ਆ ਰੇਸ ਦਿਓ ਜੀ ਟਰੈਕਟਰ ਥੋੜੀ ਜੀ। ਦੇਖੋ, ਕਰ ਦਿਓ ਬੰਦ, ਬੰਦ ਕਰ ਦਿਓ। ਆ ਜਾਓ ਹੇਠਾਂ ਆ ਜਾਓ। ਧਰਮੇ ਕੱਲਾ ਕੱਲਾ ਸਟਿੱਕਰ, ਕੱਲੀ ਕੱਲੀ ਰਬੜ, ਕੱਲਾ ਕੱਲਾ ਯਾਰ ਨਟ ਵੀ ਟਰੈਕਟਰ ਦਾ ਕਹਿ ਦਈਏ ਨਾਲ ਦਾ, ਜੇ ਕੋਈ ਸੱਜਣ ਖਰੀਦਣਾ ਚਾਹੁੰਦਾ ਹੈ। ਤੇ ਗਰੀਸ ਗਰੂਸ ਵਾਲੀ ਜਾਂ ਧਰਮੇ ਦਿਖਾਈ, ਆ ਪਿੰਨਾ ਪੁੰਨਾ ਦਿਖਾ ਬਈ। ਮਾਡਲ ਹੈਗਾ ਜੀ 18।
18 ਜੀ।
ਓਰੀਜਨਲ 1500 ਘੰਟਾ ਚੱਲਿਆ।
ਹਾਂਜੀ।
ਕੰਡੀਸ਼ਨ ਤਾਂ ਸਾਰਾ ਓਰੀਜਨਲ ਹੈ।
ਓਕੇ ਜੀ, ਓਕੇ।
ਕਲਮ ਕਿਤੇ ਲੱਗੀ ਨਹੀਂ ਹੋਈ?
ਕਿਤੇ ਵੀ ਨਹੀਂ ਜੀ।
ਮੈਨੂੰ ਹੁਣ ਐ ਦੱਸੋ।
ਕੱਲੇ ਬੰਪਰ ਤੋਂ ਬਗੈਰ ਜੀ।
ਅੱਛਾ।
ਬੰਪਰ ਤੇ ਲਾਈਟਾਂ ਕਰਾਈਆਂ।
ਅੱਛਾ, ਇਹ ਹੋਈਆਂ ਹੋਈਆਂ ਨੇ। ਚਲੋ, ਮੈਨੂੰ ਹੁਣ ਇਹ ਦੱਸੋ, ਇਹ ਟਰੈਕਟਰ ਦੀ ਡਿਮਾਂਡ ਕੀ ਆ?
ਇਹ ਇੱਕੋ ਹੀ ਗੱਲ ਹੈ ਜੀ।
ਹਾਂ, ਜੇ ਵੱਧ ਮੰਗੋਗੇ ਮੈਂ ਘਟਾ ਦੂੰ, ਜਾਇਜ਼ ਹੀ ਮੰਗਿਓ।
6.25 ਲੱਖ ਦਾ ਦੇਵਾਂਗੇ ਜੀ।
6 ਲੱਖ ਤੇ 25,000 ਦਾ?
ਹਾਂਜੀ ਹਾਂਜੀ।
ਮੌਕੇ ਤੇ ਕਿੰਨਾ ਕੁ ਕਰ ਦੋਗੇ?
ਮੌਕੇ ਜਿਵੇਂ ਤੁਸੀਂ ਕਰਦੇ ਹੋ, ਕੋਈ ਮਾਣ ਤਾਣ ਕਰ ਦਾਂਗੇ ਜੀ।
ਥੋੜਾ ਜਿਹਾ ਦੱਸ ਦਿਓ ਇੱਕ ਰੇਟ ਜਿਹਾ ਦੱਸ ਦਿਓ।
ਬੰਦੇ ਜੇ ਕੋਈ ਆਊ ਚੱਲ ਕੇ ਜੀ, ਕੋਈ ਸਾਈ ਕੱਢੂ ਜੀ, ਹੋਰ ਕੋਈ ਮਾਣ ਕਰ ਦਾਂਗੇ ਯਾਨੀ।
ਹਾਂ ਹਾਂ, ਯਾਨੀ ਕਿ 6 ਲੱਖ ਤੇ 25,000 ਦੇ ਵਿੱਚੋਂ ਵੀ ਆਪਾਂ ਮਾਣ ਕਰ ਦਾਂਗੇ।
ਮਾਣ ਕਰ ਦਾਂਗੇ, ਕੋਈ ਗੱਲ ਨਹੀਂ ਜੀ ਇਹ ਤਾਂ ਹੁਣ।
ਚੱਕੋ ਮਿੱਤਰੋ, 6 ਲੱਖ 25,000 ਤਾਂ ਮੰਗੇ ਹੀ ਆ, ਇਹਦੇ ਵਿੱਚੋਂ ਵੀ ਤੁਹਾਡਾ ਖੁੱਲੇ ਦਿਲ ਨਾਲ ਮਾਣ ਤਾਣ ਕਰਵਾਵਾਂਗੇ। ਪਿੰਡ ਸੇਖੇ ਆਜੋ, ਬਰਨਾਲੇ ਦੇ ਬਿਲਕੁਲ ਲਾਗੇ ਪੈ ਜਾਂਦਾ। ਤੇ ਹੁਣ ਗੱਲ ਕਰਦੇ ਹਾਂ ਜੀ 911 ਟਰੈਕਟਰ ਦੀ। ਇਹ ਕਿੰਨਾ ਮਾਡਲ ਹੈ?
ਇਹ 93 ਮਾਡਲ ਹੈ ਜੀ।
93 ਮਾਡਲ ਹੈ।
ਹਾਂਜੀ।
ਕੰਡੀਸ਼ਨ ਦਾ ਇਹ ਓਰੀਜਨਲ ਹੈ ਜਾਂ ਕੀ ਗੱਲਬਾਤ ਬਣਿਆ ਹੋਇਆ?
ਸਾਰਾ ਓਰੀਜਨਲ ਹੈ ਜੀ, ਇਕੱਲੀ ਟੈਂਕੀ ਤੇ ਹੈ ਨਾਲ ਓਰੀਜਨਲ ਜਿਹਾ, ਦੇਖੋ ਵਿੱਚ ਅੰਦਰੋਂ ਓਰੀਜਨਲ ਨੇ, ਪਰ ਹੈ ਪੇਂਟ।
ਹਾਂ, ਅੱਛਾ, ਆ ਇੱਕ ਕਹਿ ਦਈਏ ਵੀ ਟੈਂਕੀ ਤੇ ਦੋਨੇ ਮਗਰਾੜ ਇਹਦੇ ਪੇਂਟ ਹੋਏ ਹੋਏ ਨੇ।
ਇੱਕ ਟੈਂਕੀ ਤੇ ਦੋ ਮਗਰਾਤ, ਬਾਕੀ ਕਿਤੇ ਕਲਮ ਨਹੀਂ ਹੈਗੀ। 93 93 ਜੀ, 93 ਬੈਲੜੇ ਕਾਪੀ ਹੈ ਜੀ ਇਹਦੀ।
93 ਮਾਡਲ ਹੈ। ਓਕੇ,
2026 27 ਤੱਕ 9 ਵੀ ਹੋ ਜੂ ਜੀ ਇਹ।
ਚਿੱਪ ਵਾਲੀ ਕਾਪੀ ਹੈ।
ਚਿੱਪ ਵਾਲੀ ਕਾਪੀ 9 ਹੁੰਦਾ ਜੀ ਇਹ।
ਇਹ ਕਹਿ ਦਈਏ ਵੀ ਇਹਦੀ ਪਾਸਿੰਗ ਹੈਗੀ ਹੈ 26 27 ਤੱਕ ਪਾਸਿੰਗ ਹੈ।
ਹਾਂ ਜੀ, ਪਾਸਿੰਗ ਹੈਗੀ, ਜਦੋਂ ਮਰਜ਼ੀ ਜਾ ਕੇ ਉਹਨਾਂ ਨਾਲ ਕਰਾ ਲਓ।
ਟਰੈਕਟਰ ਅੱਜ ਵੀ ਨਾਮ ਹੋ ਜੂ। ਕਈ ਸੱਜਣ ਸੋਚਦੇ ਹੁੰਦੇ ਨਾ ਵੀ ਬਾਈ ਮੋਡੀਫਿਕੇਸ਼ਨ ਕਰਾਉਣਾ ਸੀ, ਬਾਹਰ ਲੈ ਕੇ ਜਾਣਾ ਫਿਰ।
ਹਾਂਜੀ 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 ਹਾਂਜੀ, ਚਿੱਪ ਵਾਲੀ ਕਾਪੀ ਜੀ।
ਹਾਂ, ਦੂਸਰੀ ਕਾਪੀ ਦੇ ਵਿੱਚ ਦਿੱਕਤ ਆ ਜਾਂਦੀ ਹੈ। ਇਹ ਆਨਲਾਈਨ ਵੀ ਬੋਲਦਾ, ਚਿੱਪ ਵਾਲੀ ਕਾਪੀ ਆ, ਸ਼ੋਅ ਦਾ ਹੈਗਾ ਓਰੀਜਨਲ।
ਹਾਂਜੀ ਹਾਂਜੀ ਹਾਂਜੀ।
93 ਮਾਡਲ ਹੈ। ਇਹਦਾ ਨੰਬਰ ਕਿੱਥੋਂ ਦਾ ਜੀ?
ਪੰਜਾਬ ਜੀ, ਪੰਜਾਬ।
ਪੰਜਾਬ ਦਾ ਨੰਬਰ ਹੈ।
ਹਾਂਜੀ।
ਓਕੇ, ਇਹਦੇ ਟਾਇਰਾਂ ਦੀ ਕੀ ਗੱਲਬਾਤ ਹੋਣੀ ਆ?
ਇਹਦੇ ਟਾਇਰ ਓਰੀਜਨਲ ਨੇ ਸਾਰੇ ਜੀ,
ਅੱਛਾ, ਟਾਇਰ ਇਹਦੇ ਹੈਗੇ ਨੇ ਮਗਰਲੇ ਟਾਇਰ,
ਪੱਕੇ। ਹਾਂਜੀ, ਜਿੰਨੇ ਹੈਗੇ 45 ਪੈਸੇ ਮੰਨ ਕੇ ਚੱਲੋ।
ਹਾਂ ਹਾਂ, ਅੱਧਿਆਂ ਤੋਂ ਘੱਟ ਟਾਇਰ ਨੇ ਤੇ ਮੂਹਰਲੇ ਟਾਇਰ ਹੈਗੇ ਨੇ ਲਗਭਗ ਅੱਧਿਆਂ ਵਰਗੇ।
ਮੂਹਰਲੇ ਨਵੇਂ ਨੇ ਜੀ, ਅੱਧੇ ਤੋਂ ਘੱਟ ਨਹੀਂ ਜੀ। ਹਾਂਜੀ, ਇਹ 60 65 ਪੈਸੇ ਨੇ ਜੀ।
ਓਕੇ, ਇਹ ਹੈਗੇ ਤੇਲ ਬ੍ਰੇਕਾਂ 'ਚ ਹੈ ਜੀ।
ਹਾਂਜੀ ਹਾਂਜੀ।
ਹੈਗਾ ਸਿੰਪਲ ਚ ਜਿਵੇਂ ਕੰਪਨੀ ਚ ਆਉਂਦਾ।
ਸਿੰਪਲ ਸੈਮ ਕੰਪਨੀ ਹੈ ਤਾਂ ਜੀ ਸਾਰਾ ਜੀ, ਇਹ ਕੋਈ ਉਹ ਨਹੀਂ।
ਹਾਂ, ਬਿਲਕੁਲ ਕੰਪਨੀ ਦਾ, ਜਿਵੇਂ ਕੰਪਨੀ ਚ ਆਉਂਦਾ ਨਾ।
ਵਾਹ ਕੇ ਲੈ ਜੇ ਕੋਈ, ਚਲਾ ਕੇ ਲੈ ਜੇ ਜੀ, ਓਕੇ ਜਮਾ ਇੱਕ ਨੰਬਰ ਹੈ ਜੀ।
ਅੱਛਾ, ਚੱਲ ਚਲਾ ਵੀ ਤਾਂ ਪੂਰਾ ਓਕੇ ਆ।
ਮੈਂ ਕਹਿੰਦਾ ਜਮਾ ਜੀ, ਚਾਹੇ ਆਪਣੇ ਹੁਣ ਵਾਹਣੇ ਹੀ ਪੈਣੇ, ਆ ਕੇ ਵਾਹ ਕੇ ਲੈ ਜੀ ਅਗਲਾ।
ਤਾਂ ਮੇਰੇ ਮਰਮਾਂ ਦਾ ਸਾਰਾ ਕਰਵਾਈ ਚੈੱਕ ਟਰੈਕਟਰ। ਤੇ ਹੁੱਕ ਇਹਨੂੰ ਨਵੀਂ ਲੱਗੀ ਹੋਈ ਹੈ ਜੀ, ਹੁੱਕ ਨਵੀਂ ਲੱਗੀ ਹੋਈ ਹੈ।
ਸਾਰਾ ਜੀ। ਹਾਂਜੀ ਹਾਂਜੀ।
ਲਿੰਕਾਂ ਲੁੰਕਾਂ ਦਾ ਸਫਾਈ ਚ ਟਰੈਕਟਰ, ਲੀਕਿੰਗ ਦੀ ਕੋਈ ਸਮੱਸਿਆ ਹੈ ਨਹੀਂ ਇਹਨੂੰ।
ਹੁੱਕ ਨਵੀਂ ਲੱਗੀ। ਹਾਂਜੀ। ਨਾ ਨਾ ਜੀ, ਇਹਦਾ ਕੋਈ ਤੋਕਾ ਵੀ ਨਹੀਂ ਕੱਢਦਾ ਜੀ।
ਤੇ ਮੈਨੂੰ ਐ ਦੱਸਿਓ ਜੀ, ਇਹਦੀ ਕੀ ਡਿਮਾਂਡ ਹੈ ਟਰੈਕਟਰ ਦੀ?
ਇਹ ਦੇ ਦਾਂਗੇ ਜੀ 1,70,000 ਦਾ ਜੀ।
1 ਲੱਖ ਤੇ 70,000 ਦਾ।
ਹਾਂਜੀ ਹਾਂਜੀ।
ਮਾਣ ਤਾਣ ਹੋਊਗਾ ਇਹਦੇ ਵਿੱਚੋਂ?
ਮਾਣ ਤਾਣ ਹੋ ਜੂ ਜੀ।
ਲੈ ਮਿੱਤਰੋ, 1,70,000 ਤਾਂ ਮੰਗੇ ਹੀ ਆ, ਇਹਦੇ ਵਿੱਚੋਂ ਵੀ ਤੁਹਾਡਾ ਤੁਸੀਂ ਅੰਦਾਜ਼ਾ ਲਾ ਲਿਆ ਹੋਣਾ ਵੀ ਯਾਰ ਕਿੱਥੇ ਤੱਕ ਬਣੂ। ਚੁੱਪ ਕਰਕੇ ਆ ਜਾਓ। ਤੇ ਕੰਡੀਸ਼ਨ ਤਾਂ ਓਰੀਜਨਲ ਹੈ, ਚੱਲ ਚਲਾ ਵੀ ਤਾਂ ਓਕੇ ਆ।
ਸਰ ਉਹ ਮੈਂ ਕਹਿੰਦਾ ਦੋ ਟਾਈਮ ਵਾਹ ਕੇ ਲੈਣੇ ਜੀ।
27 ਤੱਕ ਟਰੈਕਟਰ ਦੀ ਪਾਸਿੰਗ ਪਈ ਆ, ਚਿੱਪ ਵਾਲੀ ਕਾਪੀ ਹੈ ਹਨਾ।
ਹਾਂਜੀ ਹਾਂਜੀ।
ਤੇ ਜਿਹੜਾ ਆਹ ਖੜਾ ਜੀ ਸਵਰਾਜ ਹੁਣ ਇਧਰਲੇ ਪਾਸੇ,
ਚਿੱਪ ਵਾਲੀ ਕਾਪੀ। ਇਹ 2001 ਮਾਡਲ ਹੈ ਜੀ, ਡੀਲਕਸ ਕਹਿੰਦੇ ਨੇ ਇਹਨੂੰ।
ਅੱਛਾ, 2001 ਮਾਡਲ ਹੈ।
ਹਾਂਜੀ ਹਾਂਜੀ
ਇਹ ਇੱਕ ਇਹਦਾ ਕਿਰਲੋਸਕਰ ਇੰਜਨ ਚ ਆ ਜਾਂਦਾ ਹੈ।
ਹਾਂਜੀ ਹਾਂਜੀ ਹਾਂਜੀ।
ਹਾਂ, ਕਿਰਲੋਸਕਰ ਇੰਜਨ ਦੇ ਵਿੱਚ ਹੈ।
ਹਾਂਜੀ।
ਤੇ ਹੋਰ ਦੱਸਿਓ ਇਹਦੇ ਬਾਰੇ ਕੀ ਗੱਲਾਂ ਬਾਤਾਂ ਇਹ ਚ ਹੋਇਆ ਹੋਈਆਂ ਨੇ।
ਇਹਦੇ ਚੌਕੜਾ ਨਵਾਂ ਲੱਗਿਆ ਹੋਇਆ ਜੀ।
ਹਾਂ, ਚੌਕੜਾ ਨਵਾਂ। ਹਾਂ,
ਹਾਂ ਜੀ, ਚੌਕੜਾ ਨਵਾਂ, 2001 ਮਾਡਲ ਹੈ ਜੀ। ਵੱਡੀ ਲਿਫਟ ਹੈ, ਡੀਲਕਸ ਹੈ ਜੀ।
ਇੱਕ ਮਾਡਲ ਹੈ, ਵੱਡੀ ਲਿਫਟ 'ਚ ਹੈ।
ਹਾਂਜੀ ਜੀ।
ਤੇ ਇਹਦਾ ਆਪਣਾ ਨੰਬਰ ਕਿੱਥੋਂ ਦਾ ਹੈ?
ਪੰਜਾਬ ਜੀ, ਇਹਦੀ ਵੀ ਕਾਪੀ ਚਿੱਪ ਵਾਲੀ ਹੈ ਜੀ।
ਅੱਛਾ, ਕਾਪੀ ਇਹਦੀ ਵੀ ਚਿੱਪ ਵਾਲੀ ਆ।
ਹਾਂਜੀ ਹਾਂਜੀ।
ਓਕੇ, ਇਹ ਸਟਾਰਟ ਕਰਿਓ ਇਹਨੂੰ ਥੋੜਾ ਜਿਹਾ ਟਰੈਕਟਰ ਨੂੰ, ਆਪਾਂ ਇਹ ਵੀ ਦੇਖ ਲਈਏ। ਇਹ ਤੁਸੀਂ ਇਹਨੂੰ ਸੱਚ ਧੋਤਾ ਧੂਤਾ ਕਿਉਂ ਨਹੀਂ ਹੋਇਆ ਬਈ?
ਇਹ ਤਾਂ ਜੀ ਅੱਜ ਹੀ ਆਇਆ ਜੀ ਟਰੈਕਟਰ।
ਅੱਛਾ, ਅੱਜ ਹੀ ਆਇਆ।
ਹਾਂਜੀ ਹਾਂਜੀ।
ਲਿਆਂਦਾ ਕਿ ਉਦਾਂ ਐਡਜਸਟਮੈਂਟ ਕੀਤਾ ਕਿਸੇ ਨਾਲ?
ਨਾ, ਟਰੈਕਟਰ ਮੈਨੂੰ ਲਿਆਂਦਾ ਹੀ ਹੈ ਜੀ।
ਅੱਛਾ, ਲਿਆਂਦਾ ਹੀ ਆ।
ਹਾਂਜੀ।
ਓਕੇ। ਹਾਂ, ਨਹੀਂ ਸਭ ਤੋਂ ਹੀ ਕਮਾਲ ਦਾ ਓਏ।
ਬਸ ਕਰਿਓ ਬੰਦ। ਮਾਡਲ ਇੱਕ ਦੱਸਿਆ ਸੀ ਕਿਹੜਾ?
2001 ਜੀ।
ਇੱਕ ਮਾਡਲ, ਬੰਦ ਕਰ ਦਿਓ। ਕੰਡੀਸ਼ਨ ਤਾਂ ਓਰੀਜਨਲ ਹੀ ਹੈ ਜੀ ਇਹ ਵੀ।
ਸਾਰਾ ਓਰੀਜਨਲ, ਤੇ ਵੀ ਕਿਤੇ ਕਲਮ ਨਹੀਂ ਲੱਗੀ ਜੀ, ਕਿਤੇ ਵੀ ਨਹੀਂ, ਨਾ ਕੁਝ ਕਰਾਏ ਨਾ ਧੋਤਾ ਜੀ ਅਜੇ ਇਹ।
ਧੋਤਾ ਤਾਂ ਹੈ ਨਹੀਂ ਉਹ ਤਾਂ।
ਨਾ ਨਾ ਜੀ, ਅਜੇ ਤਾਂ ਕੁਝ ਨਹੀਂ ਕਰਿਆ ਜੀ ਇਹਦਾ।
ਇਹਦਾ ਕੀ ਹਿਸਾਬ ਕਿਤਾਬ ਰਹੂਗਾ, ਇਹਦੀ ਕੀ ਡਿਮਾਂਡ ਆ?
ਇਹ ਆਪਾਂ ਦੇ ਦਾਂਗੇ ਜੀ, ਜੇ ਐਸਐਲਓਟੀ ਦੇਣਾ ਤਾਂ 2,20,000 ਦਾ ਦੇ ਦਾਂਗੇ ਜੀ।
ਇੱਕ ਮਾਡਲ 2,20,000 ਦਾ।
ਹਾਂਜੀ ਹਾਂਜੀ।
ਲੈ ਥੋੜਾ ਜਿਹਾ ਜਾਇਜ਼ ਕਰੋ ਰੇਟ ਇਹਦਾ, ਭੜਕਾ ਦਈਏ ਇਹਨੂੰ।
ਜਾਇਜ਼।
ਸੱਜਣ ਵੀਡੀਓ ਵੇਖ ਰਹੇ ਆ, ਐ ਨਹੀਂ ਪਤਾ ਕਿਹੜਾ ਲੈ ਜੇ ਜਾ ਕੇ।
ਜਾਇਜ਼ ਕਰ ਲਈ ਕਿੰਨੇ।
ਕਿੰਨੇ ਦਾ ਕਰ ਦਈਏ? ਪੂਰੇ 2 ਦਾ ਕਰਾ ਦਈਏ?
10 ਦਾ ਕਰਾ ਦੇ।
ਚੱਲ 2,05,000 ਦਾ ਟਰੈਕਟਰ ਬਣੂ ਜੇ ਕਿਸੇ ਸੱਜਣ ਨੇ ਖਰੀਦਣਾ।
ਚਲੋ ਠੀਕ ਹੈ ਜੀ।
ਤੇ ਪਿੰਡ ਸੇਖਾ ਨਾ ਜੀ ਆਪਣਾ?
ਪਿੰਡ ਸੇਖਾ ਜੀ।
ਇੱਥੋਂ ਬਰਨਾਲਾ ਤੁਹਾਨੂੰ ਕਿੰਨੀ ਦੂਰ ਪੈਂਦਾ?
8 ਕਿਲੋਮੀਟਰ ਪੈਂਦਾ ਜੀ।
ਬਰਨਾਲੇ ਤੋਂ 8 ਕਿਲੋਮੀਟਰ ਦੂਰ ਹੈ ਤੇ ਰੰਗੀਆਂ ਤੋਂ 4-5 ਕਿਲੋਮੀਟਰ।
ਰੰਗੀਆਂ ਤੋਂ 4-5 ਕਿਲੋਮੀਟਰ। ਧੂਰੀ ਰੋਡ ਤੇ ਆਉਣਾ, ਹਾਂਜੀ।
ਜਦੋਂ ਬਰਨਾਲੇ ਤੋਂ ਧੂਰੀ ਨੂੰ ਜਾਂਦੇ ਆ ਨਾ, ਬਰਨਾਲੇ ਤੋਂ 8 ਕਿਲੋਮੀਟਰ ਧੂਰੀ ਵਾਲੀ ਸਾਈਡ ਤੇ ਪਹਿਲਾ ਪਿੰਡ ਸੇਖਾ ਆਉਂਦਾ ਹੈ।
ਪਿੰਡ ਸੇਖਾ।
ਤੇ ਇੱਥੇ ਮਿੱਤਰੋ ਟਰੈਕਟਰ ਖੜੇ ਨੇ ਤਿੰਨੇ, ਦੁਬਾਰਾ ਦੱਸ ਦਿੰਦੇ ਆ। ਇਹ ਹੈਗਾ ਜੀ 93 ਮਾਡਲ।
ਇਹ 93 ਮਾਡਲ।
ਇਹ ਹੈਗਾ 2001 ਮਾਡਲ।
ਹਾਂਜੀ ਹਾਂਜੀ।
ਇਹ ਹੈਗਾ 2018 ਮਾਡਲ।
18 ਮਾਡਲ।
ਇਹ 1500 ਘੰਟਾ ਚੱਲਿਆ ਹੋਇਆ, ਸਾਰੀ ਕੰਡੀਸ਼ਨ ਦਾ ਓਰੀਜਨਲ ਹੈ।
ਸਾਰਾ original।
ਫੁੱਲ ਜਿਵੇਂ ਕਹਿੰਦੀ ਨਾ ਯਾਰ, ਘੈਂਟ ਟਰੈਕਟਰ ਆ, ਫੁੱਲ ਘੈਂਟ।
ਓਕੇ ਜੀ, ਤਾਂ ਓਕੇ।
ਕੋਕਾ ਪੀਸ ਕਹਿ ਦਿੰਦੇ ਆ।
ਇਹਦਾ ਝਾਕਣ ਦੀ ਵੀ ਲੋੜ ਨਹੀਂ।
ਤੇ ਹੁਣ ਐ ਦੱਸਿਓ ਜੀ, ਤੁਹਾਡਾ ਮੋਬਾਈਲ ਨੰਬਰ ਕਿੰਨਾ ਜਿਹਦੇ ਉੱਪਰ ਸੱਜਣ ਸੰਪਰਕ ਕਰਨ?
ਮੇਰਾ 9948 ਜੀ 40233।
40233, 9948 40233। ਨਾਮ ਹੈਗਾ ਤੁਹਾਡਾ ਕਾਲਾ ਸਿੰਘ?
ਕਾਲਾ ਸਿੰਘ।
ਉਦਾਂ ਨਾਮ ਜਸਪਾਲ ਸਿੰਘ ਆ।
ਉਹਦਾ ਇੱਕ ਬੇਟੇ ਦਾ ਨੰਬਰ ਲੈ ਲਓ ਜੀ।
ਅੱਛਾ ਜੀ, ਉਹ ਕਿੰਨਾ ਨੰਬਰ ਹੈ ਜੀ?
ਉਹ 98042 57300।
57300।
ਉਹਦੇ ਤੇ ਫੋਟੋ ਫੋਟੋ ਉਹੀ ਮੰਗਾਉਂਦਾ, ਮੈਂ ਤਾਂ ਛੋਟਾ ਮੋਬਾਈਲ ਹੀ ਰੱਖਦਾ।
ਅੱਛਾ, ਠੀਕ ਹੈ ਜੀ।
ਐਵੇਂ ਸਾਨੂੰ।
ਤੇ ਲੈ ਮਿੱਤਰੋ, ਕਰਿਓ ਸੰਪਰਕ ਜੇ ਕਿਸੇ ਸੱਜਣ ਨੇ ਸਵਰਾਜ ਲੈਣਾ ਜਾਂ ਫਿਰ ਨਿਊ ਹਾਲੈਂਡ ਸਪੈਸ਼ਲ ਐਡੀਸ਼ਨ ਲੈਣਾ ਜਾਂ ਫਿਰ ਤੁਹਾਡੇ ਦਿਲ ਦੇ ਵਿੱਚ ਚਾਹਣਾ ਵੀ 911 ਲੈਣਾ, ਤਿੰਨਾਂ ਦੇ ਵਿੱਚੋਂ ਜਿਹੜਾ ਮਰਜ਼ੀ ਟਰੈਕਟਰ ਲੈ ਜਿਓ, ਤਿੰਨੇ ਹੀ ਆਨਲਾਈਨ ਨੇ। ਗੱਲ ਇਹ ਹੈ, ਇਹਦੀ ਵੀ ਆਪਣੀ ਚਿੱਪ ਵਾਲੀ ਕਾਪੀ ਹੈ, ਇਹਦੀ ਵੀ ਚਿੱਪ ਵਾਲੀ ਕਾਪੀ ਹੈ, ਉਹਦੀ ਤਾਂ ਹੈਗੀ ਹੈਗੀ।
ਉਹ ਤਾਂ ਹੈਗੀ ਹੈਗੀ।
ਫਸਟ ਓਨਰ ਦੇ ਨੇ ਤਿੰਨੇ ਹੀ ਲਗਭਗ, ਹਨਾ?
ਨਹੀਂ, ਦੂਜੇ ਥਾਂ।
ਇਹ ਦੂਜੇ ਥਾਂ ਨਾਮ ਹੈ। ਤੇ ਬਾਕੀ ਆਪਣਾ ਨੰਬਰ ਕੈਪਸ਼ਨ ਦੇ ਵਿੱਚ ਲਿਖਤਾ, ਬਸ ਸੰਪਰਕ ਕਰੋ ਕਰਾਂ, ਸੰਪਰਕ ਕਰੋ, ਜਾਇਜ਼ ਰੇਟ ਦੇ ਟਰੈਕਟਰ ਨੇ।